ਹਾਂਜੀ, ਸਵਾਗਤ ਹੈ ਗਰੇਵਾਲ ਫਾਰਮ ਉਗਰਾਹਾਂ ਤੇ। ਤੇ ਕਈ ਕਿਸਾਨ ਵੀਰਾਂ ਦੇ ਫੋਨ ਆ ਰਹੇ ਸੀਗੇ ਵੀ ਗੰਢਾ ਮੱਚੀ ਜਾਂਦਾ ਗਾ, ਭੂਕਾਂ ਪੀਲੀਆਂ ਹੋ ਰਹੀਆਂ ਨੇਗੀਆਂ। ਇਹ ਜੂੰ ਦਾ ਕਾਰਨ ਹੈਗਾ ਜੀ, ਜੂੰ ਪੈ ਰਹੀ ਹੈ ਗੰਢੇ ਨੂੰ। ਹੁਣ ਭੂਕ ਪਾੜ ਕੇ ਦੇਖੋ, ਵਿੱਚ ਫਿਰਦੀ ਹੈਗੀ, ਤੇ ਹੁਣ ਤਾਂ ਘੱਟ ਦਿਖੂਗੀ ਕੈਮਰੇ 'ਚ। ਤੇ ਇਹਦੇ ਵਾਸਤੇ ਤੁਸੀਂ ਡੈਲੀਗੇਟ ਸਪਰੇਅ ਕਰ ਸਕਦੇ ਹੋਗੇ, ਵੀਹ ਐਮ ਐਲ ਢੋਲੀ ਦੀ ਪਾ ਕੇ, ਤੇ ਗੰਢਾ ਵਧੀਆ ਹੋ ਜਾਊਗਾ, ਮਤਲਬ ਭੂਕ ਪਚ- ਮੱਚਣੋਂ ਹਟ ਜੂਗੀ ਤੇ ਜੂੰ ਮਰ ਜੂਗੀ। ਆਹ ਦੇਖੋ, ਬੈਂਗਣੀ ਦੇ ਵਿੱਚ ਵੀ ਪਿਆਜ਼ ਲਾਇਆ ਹੋਇਆ ਆਪਾਂ, ਵਧੀਆ ਚੱਲ ਰਿਹਾ ਹੈਗਾ ਸਾਰਾ, ਸਾਰੇ ਵਿੱਚ ਹੀ ਇੱਧਰ 'ਚ। ਤੇ ਆਹ ਆ ਗਏ ਸੇਬਾਂ ਦੇ ਬੂਟੇ। ਸੇਬਾਂ ਦੇ ਬੂਟਿਆਂ ਨੇ ਫਲ ਚੱਕ ਲਈ ਆਪਣੇ ਨੇ। ਆਹ ਦੇਖੋ, ਅੱਗੇ ਦਿਖਾਉਣੇ ਤੁਹਾਨੂੰ। ਆਹ ਦੇਖੋ, ਜਮਾਂ ਛੋਟਾ ਛੋਟਾ ਆਹ ਲੱਗ ਰਹੇ ਨੇ, ਵਧੀਆ ਫਲ ਚੱਕ ਰੱਖਿਆ ਹੈਗਾ ਪੂਰਾ। ਇਹ ਦੋ ਸਾਲ ਦਾ ਬੂਟਾ ਹੈਗਾ ਜੀ, ਦੋ ਸਾਲ ਹੋ ਗਏ ਇਹਨੂੰ ਲਾਏ ਨੂੰ, ਤੇ ਮਈ 'ਚ ਤਿਆਰ ਹੋ ਜਾਣਗੇ ਸੇਬ ਸਾਡੇ ਲਵੇ। ਹਾਂਜੀ, ਆਹ ਆ ਗਿਆ ਅਮਰੂਦ ਦਾ ਬੂਟਾ, ਇਹਨੇ ਵੀ ਫਲ ਚੱਕ ਰੱਖਿਆ, ਦੇਖੋ ਲੱਗ ਰਹੇ ਨੇ ਅਮਰੂਦ। ਆਹ ਦੇਖੋ, ਲਗਭਗ ਸਾਰੇ ਫਲਾਂ ਦੇ ਬੂਟਿਆਂ ਨੇ ਫਲ ਚੱਕ ਰੱਖਿਆ ਹੈਗਾ। ਆਹ ਦੇਖੋ, ਆਹ ਅਮਰੂਦ, ਆਹ ਵੀ ਅਮਰੂਦ ਦਾ ਹੀ ਹੈ। ਆਹ ਆ ਗਏ ਉਧਰ ਮਸੰਮੀਆਂ ਦੇ। ਧੰਨਵਾਦ ਜੀ। ਆਹ ਆਪਾਂ ਮਿਰਚ ਲਾਈ ਹੋਈ, ਇੱਧਰ ਆ ਗਈ ਮਿਰਚ, ਦੇਖੋ ਵਧੀਆ ਚੱਲ ਰਹੀ ਹੈ ਵੀ। ਮਿੱਟੀ ਲਾਤੀ ਸੀ ਆਪਾਂ ਇਹਨੂੰ ਤੇ ਮੀਂਹ ਪੈ ਗਿਆ ਸੀ ਉਦੋਂ ਬਾਅਦ ਚ।